ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਮਾਲੇਵਾਲ ਦੇ ਪੁਲ ਤੇ ਹੀ ਆ ਬਿਲਕੁਲ ਵੀਰ ਜੀ ਹੁਣਾਂ ਦਾ। ਫੌਜੀ ਫਾਰਮ ਤੇ ਆਪਾਂ ਪਹੁੰਚੇ ਆ। ਆਹ ਦੇਖ ਸਕਦੇ ਬੋਰਡ ਇਸ ਤਰ੍ਹਾਂ ਦੇ ਜਿਹੜੇ ਬਾਹਰ ਸੜਕ ਤੇ ਵੀ ਲੱਗੇ ਆ ਫੌਜੀ ਫਾਰਮ ਦੇ, ਮੇਨ ਰੋਡ ਦੇ ਉੱਪਰ ਹੀ ਆ ਵੈਸੇ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ ਆ। ਵੀਡੀਓ ਪੂਰੀ ਵੇਖਿਓ ਜਰੂਰ। ਛੋਟੇ ਮੁੱਲ ਵਾਲੀਆਂ ਗਾਵਾਂ ਵੀ ਅੱਜ ਤੁਹਾਨੂੰ ਕੁਝ ਵਿਖਾਵਾਂਗੇ ਤੇ ਚੰਗੇ ਮੁੱਲ ਵਾਲੀਆਂ ਗਾਵਾਂ ਵੀ ਤੁਹਾਨੂੰ ਵਿਖਾਉਣੀਆਂ। ਤੇ ਬਾਕੀ ਜਿਹੜੀਆਂ ਸੂਈਆਂ ਵਾ, ਉਹ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੇ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵੀਰ ਜੀ ਵਿਕ ਗਿਆ ਤੇ ਆਪਣੇ ਕੋਲ ਵੱਛੀਆਂ ਤੇ ਪਾਉਣੀਆਂ ਸੀ ਆਪਾਂ 14-15।
ਹਾਂਜੀ।
ਤੇ ਚਾਰ ਕੁ ਵੱਛੀਆਂ ਆਪਣੀਆਂ ਚਲ ਗਈਆਂ ਵਾ।
ਕਿੱਥੇ, ਪਟਿਆਲੇ ਘੱਲਤੀਆਂ?
ਪਟਿਆਲੇ ਵੱਛੀਆਂ ਗਈਆਂ ਵਾ।
ਅੱਜ ਹੀ ਘੱਲੀਆਂ ਨਾ ਸਵੇਰੇ?
ਅੱਜ ਹੀ ਗਈਆਂ ਮਨੇਰੇ ਤੇ ਇੱਕ ਵੀਰਾਂ ਨੇ ਵੱਛੀ ਲਈ ਆ ਜਰਸੀ।
ਅੱਛਾ, ਹੁਣ ਇਹਨਾਂ ਚੋਂ ਵੀ ਲੈ ਲਈ ਆ।
ਹਾਂਜੀ।
ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਵੀ ਖੜਦੇ ਰਹੇ ਮਾਲ?
ਹਾਂਜੀ ਵੀਰ ਜੀ, ਅੱਗੇ 11-12 ਗਾਵਾਂ ਖੜੀਆਂ ਨੇ।
ਅੱਛਾ, 11-12 ਗਾਵਾਂ ਅੱਗੇ ਵੀ ਲੈ ਗਏ ਜੀ।
11-12 ਗਾਵਾਂ ਖੜੀਆਂ।
ਚੰਗੀਆਂ ਨਿਕਲਦੀਆਂ ਰਹੀਆਂ ਫਿਰ?
ਬਹੁਤ ਵਧੀਆ। ਓਕੇ ਰਿਪੋਰਟ ਹੈ ਪੂਰੀ।
ਠੀਕ ਆ।
ਹੁਣ ਫੇਰ ਲਈ ਜੇ।
ਹੁਣ ਇੱਕ ਫੇਰ ਲੈ ਲਈ, ਗੱਭਣ ਲਈ ਜੇ?
ਦੋ ਦੰਦ ਬੱਚਾ ਵੀਰ ਨੂੰ ਦਿੱਤਾ 15-16 ਕਿਲੋ ਵਾਲਾ।
ਅੱਛਾ।
ਹਾਂਜੀ।
ਲਿਆਓ ਫਿਰ ਤੋਰੀਏ ਵੀਰ ਜੀ ਉਹਨਾਂ ਨੂੰ, ਦਓ ਫਿਰ ਬਾਬੇ ਦਾ ਨਾਂ ਲੈ ਕੇ। ਦਿਖਾ ਦਿੰਦੇ ਹੁਣ ਕਿਹੜੀ ਵੱਛੀ ਲਈ ਆ ਵੀਰ ਜੀ ਉਹਨਾਂ ਨੇ। ਇਹ ਵੇਚਣ ਲਈ ਖੜਦੇ ਵੀਰ ਜੀ ਕਿ ਘਰ ਵਾਸਤੇ?
ਘਰ ਲਈ ਵੀਰ।
ਘਰ ਵਾਸਤੇ। ਠੀਕ ਹੈ ਜੀ। ਤੇ ਕਿੰਨੇ ਦੀ ਲੈ ਲਈ ਫਿਰ ਇਹ?
ਵੀਰਾਂ ਕੋਲ ਪੁੱਛੋ।
ਇਹ ਵੀਰ ਜੀ 35,500 ਦੀ।
ਅੱਛਾ, 35,500 ਦੀ।
ਇਹ ਜਿਹੜਾ ਨਗੀਨਾ 15-16 ਕਿਲੋ ਵਾਲਾ ਦਿੱਤਾ।
ਪਿਓਰ ਦੋ ਦੰਦ ਆ ਜਿਹੜੀ। ਤੇ 35,500 ਦਾ ਇਹਦਾ
ਫੌਜੀ ਫਾਰਮ ਤੇ ਇਹੋ ਜਿਹੀਆਂ ਤਸਵੀਰਾਂ ਮਿਲਦੀਆਂ, ਹੋਰ ਕਿਸੇ ਕੋਲ ਹੁੰਦੀ ਤੇ 50,000 ਦੀ ਵੀਰ ਜੀ ਮੰਗਣਾ ਕਿਸੇ ਨੇ।
ਠੀਕ ਹੈ।
ਆਪਾਂ ਜਾਇਜ਼ ਦੇ ਦਿੱਤੀ ਆ।
ਅਜੇ ਤਿਆਰ ਹੋਣੀ ਆ, ਅਜੇ ਇਹਨੇ ਟਾਈਮ ਲੈ ਜਾਣਾ ਵਾ। ਬਾਕੀ ਚਲੋ ਸੋਹਣੀ ਵੈੜ ਲਈ ਵੀਰ ਜੀ ਉਹਨਾਂ ਨੇ ਤੇ ਇਹ ਚਲ ਗਈ ਆ ਹੁਣ। ਤੇ ਬਾਕੀ ਆਹ ਵਿਕਣ ਵਾਲੀਆਂ ਵਾ। ਤੇ ਇਹਦੇ ਬਾਰੇ ਦੱਸੀਏ ਵੀਰ ਜੀ ਫਿਰ, ਇਹ ਗੱਭਣ ਆ? ਤੇ ਆਹ ਗੱਭਣ ਆ?
ਇਹ ਵੀਰ ਜੀ ਵੱਛੀ ਗੱਭਣ ਆ।
ਅੱਛਾ।
ਇਹ ਆਪਣੇ ਸੱਜਣ ਮਿੱਤਰ ਵੀਰ ਕੋਲ ਲਈ ਆ।
ਠੀਕ ਆ।
ਦੁੱਧ ਪਹਿਲਾਂ ਵੱਛੀ ਨੇ ਭਰਿਆ ਵਾ 17-18 ਕਿਲੋ।
ਠੀਕ ਆ।
ਐਤਕਾਂ ਕੋਈ ਵੀਰ ਚੰਗੀ ਸੇਵਾ ਕਰੂਗਾ ਤੇ 20 ਕਿਲੋ ਚਵਾਊਗਾ।
ਅੱਛਾ।
ਦੁੱਧ 20 ਕਿਲੋ ਵੱਛੀ ਰਮਾਨ ਨਾਲ ਕੱਢੀ ਜਾਊਗੀ।
ਤੋਰੋ ਫਿਰ ਇੱਕ ਵਾਰੀ।
ਗੱਲ ਤੇ ਵੀਰ ਜੀ ਸੇਵਾ ਦੀ ਆ, ਵੱਛੀ ਬਾਹਲੀ ਚੰਗੀ ਆ।
ਬਾਕੀ ਸੋਹਣੀ ਵੈੜ ਆ। ਇੱਕ ਵਾਰੀ ਆ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਆ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਵੱਡੀ ਵੱਛੀ ਆ ਵੀਰ ਜੀ, ਗੁਲਾਬੀ ਥਣ ਲੱਗਾ।
ਬਾਕੀ ਕੱਦ ਕਾਠ ਦੀ ਚੰਗੀ, ਭਾਰੇ ਪੱਲੇ ਦੀ ਆ ਗਾਂ ਜਿਹੜੀ, ਅਜੇ ਤਿਆਰ ਹੋਣੀ ਆ ਥੱਲੇ ਚੰਗੀ। ਦੁੱਧ 20 ਲੀਟਰ ਦੇ ਲਾਗੇ ਬੰਨੇ ਜਿਹੜਾ ਐਤਕੀ ਕਹਿੰਦੇ ਵੀ ਕੱਢੀ ਜਾਊਗੀ।
ਅੱਜ ਲੈ ਆਓ।
ਆਪਣੇ ਸੱਜਣ ਮਿੱਤਰ ਕੋਲ ਲਈ 18 ਕਿਲੋ ਤੇ ਪਹਿਲੇ ਵੱਛੀ ਨੇ ਨਾਰਮਲ ਚਵਾਇਆ ਤੇ ਇਹਨੇ ਨਾ 20 ਕਿਲੋ ਦੁੱਧ ਪਾਇਆ। ਹਰਪ੍ਰੀਤ ਭਾਜੀ, ਕਿੰਨੇ ਪਾਉਣਾ, ਐਡੀ ਵੱਡੀ ਵੱਛੀ ਆ, ਦਾ ਸੋਨਾ ਹੁੰਦਾ ਸੋਨਾ ਇਹ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਵਿੱਚ ਹੀ ਵੱਛੀ ਦੇ ਵਿਕਦੀ ਆ, ਜੀ ਕਰਦਾ 75 ਦੀ ਵੇਚ ਦਈਏ।
ਅੱਛਾ।
ਵੱਡੇ ਕਿਲੇ ਦੇ ਕਿਤੇ ਹੁੰਦੀ, ਚੰਗੇ ਕਿਲੇ ਦੇ 75 ਦੀ ਵੇਚ ਦੇਣੀ। ਤੁਹਾਨੂੰ ਪਤਾ ਆਪਣੇ ਨਿੱਕੇ ਨਿੱਕੇ ਰੇਟ ਹੁੰਦੇ ਆ।
ਠੀਕ ਆ।
ਆਪਾਂ 75 ਨਹੀਂ ਮੰਗਣਾ।
ਅੱਛਾ।
ਕਿੰਨੇ ਦੇ ਦਈਏ?
70 ਦੇ ਦਈਏ।
ਆਪਾਂ ਨਾ 70 ਕਰਨਾ ਨਾ 60 ਕਰਨਾ ਹਰਪ੍ਰੀਤ ਭਾਜੀ।
ਅੱਛਾ, ਇੰਨੇ ਥੱਲੇ ਸੁੱਟ ਦੇਣੀ ਆ।
ਆਪਾਂ ਜਾਇਜ਼ ਦੇਣੀ ਆ।
ਅੱਛਾ।
ਅੱਜ ਸੰਗਰਾਂਦ ਵਾਲਾ ਦਿਨ ਆ, ਸਵੇਰ ਦੀਆਂ 5-6 ਵੱਛੀਆਂ ਵੇਚਤੀਆਂ, ਅੱਜ ਆ ਵੀ ਮਾਲ ਸਾਰਾ ਉਡਾ ਦੇਣਾ।
ਤੇ ਅਜੇ ਚਾਰ ਹੋਰ ਆਉਣ ਵੀ ਦਈਆਂ।
ਚਾਰ ਹੋਰ ਆਉਣ ਡੀਆਂ, ਗੱਡੀ ਲੇਟ ਹੋ ਗਈ ਆ।
ਅੱਛਾ।
ਵੱਛੀਆਂ ਬਹੁਤ ਟੌਪ ਦੀਆਂ ਆਪਣੇ ਕੋਲ ਆਉਣ ਡੀਆਂ ਵਾ।
ਅੱਛਾ।
ਤੇ ਬਾਬੇ ਦੀ ਮਿਹਰ ਨਾਲ ਅੱਜ ਫੇਰ ਕੁੰਡੇ ਖਾਲੀ ਕਰਨੇ, ਪਰਸੋਂ ਫੇਰ ਵੀਡੀਓ ਪਾਵਾਂਗੇ।
ਅੱਜ ਇਹ ਵੀ ਸਾਰੀਆਂ ਵੇਚਣੀਆਂ ਆ।
ਤੇ ਇਹ ਵੱਛੀ ਜੱਸ ਨੂੰ ਹੀ ਦੇ ਦਈਏ 55,000 ਦੀ।
ਹਾਂਜੀ ਹਾਂਜੀ।
53 ਦੀ ਦੇ ਦਈਏ।
50 ਦੀ ਦੇ ਦਾਂਗੇ ਜੀ। ਬਾਕੀ ਅੰਕਲ ਕੋ ਮਾਨ ਤਾਨ ਕਰਾ ਲਓ।
ਅੱਛਾ, 50 ਦੇ।
ਕੋਈ ਹਜ਼ਾਰ ਦਾ ਹੋਰ ਕਰ ਦਿਆਂਗੇ ਮਾਨ।
ਅੱਛਾ,
ਹਾਂਜੀ।
ਹਰਪ੍ਰੀਤ ਭਾਜੀ, 2 ਘੱਟ 50 ਦੀ ਹਾਂ ਨਹੀਂ ਵੱਛੀ ਦੇ ਦਾਂਗੇ, ਕੋਈ ਦਿੰਦਾ ਨਹੀਂ ਮਾਰਕੀਟ 'ਚ।
ਠੀਕ। 48,000 ਦੀ ਜਿਹੜੀ ਕਹਿੰਦੇ ਵੀ ਦੇ ਦੇਣੀ ਆ। ਬਾਕੀ ਸੋਹਣੀ ਵੈੜ ਫੱਬਦੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ।
ਸੇਵਾ ਕਰੇ ਵੀਰ, ਨਜ਼ਾਰੇ ਲਏ ਸਾਰਾ ਗਰਮੀਆਂ ਸਿਆਲ। ਅੱਜ ਤੋਹਫੇ ਹੀ ਆ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਗਾਂ, ਇਹ ਵੀ ਗੱਭਣ ਹੈ?
ਗਾੜੀ ਬੰਨੇ ਆ ਗਈ ਆ ਤੋਕੜ ਵੈੜ।
ਅੱਗੇ ਤੋਕੜ ਆ ਗਈ ਜੇ।
ਅੱਛਾ, ਇਹ ਤੋਕੜ ਆ।
ਇਹ ਥੱਲੇ 5 ਕਿਲੋ ਦੁੱਧ ਜੇ।
ਅੱਛਾ, 5 ਕਿਲੋ ਦੁੱਧ ਇਹਦੇ ਕੋਲ।
ਅੱਠੇ ਪੈਰੀ ਸ਼ਾਮਾਂ ਨੂੰ 5 ਕਿਲੋ ਚੋਂਦੇ ਜੇ ਅਸੀਂ।
ਇੱਕੋ ਟਾਈਮ ਕਹਿੰਦੇ ਸ਼ਾਮ ਨੂੰ ਚੋਈ
ਅੱਜ ਹੀ
ਇੱਕੋ ਟਾਈਮ,
ਦੀ।
ਆਈ ਆ ਆਪਣੇ ਕੋਲ ਹਰਪ੍ਰੀਤ ਭਾਜੀ।
ਅਗਲਾ ਦੋ ਟਾਈਮ ਚੁਆਈ ਕਰ ਲਏ, ਇੱਕ ਟਾਈਮ ਦੁੱਧ 5 ਕਿਲੋ ਦੋਵਾਂ ਟਾਈਮਾਂ ਦਾ।
ਬਾਕੀ ਅਗਲਾ ਭਾਵੇਂ ਕੋਈ ਦੋ ਟਾਈਮ ਚੋਈ ਜਾਵੇ, ਕਹਿੰਦੇ ਇੱਕੋ ਟਾਈਮ ਚੋਈ ਦੀ ਆ ਤੇ 5 ਕਿਲੋ ਦੁੱਧ ਦਿੰਦੀ ਆ।
ਆਪਾਂ ਲਈ ਘਰ ਚੋਂ, ਉਹ ਇੱਕੋ ਟਾਈਮ ਹੀ ਚੋਂਦੇ ਖਿਲਾਰੀ ਵੀਰੇ।
ਅੱਛਾ,
ਇੱਧਰੋਂ ਚਵਾ ਚੂ ਦਿਖਾਉਂਦੇ ਆ, ਖਿਲਾਰੀ ਡਰਦੀ ਥੋੜੀ ਜਿਹੀ ਫੜੀ।
ਆਹ ਦੇਖ ਸਕਦੇ ਜੀ।
ਰੁਕ ਪੁੱਤਰ। ਠੰਡੀ ਠੰਡੀ ਬੜੀ, ਚਵਾ ਬੜਾ ਚੰਗਾ ਲੱਗਾ ਜੇ।
ਬਾਕੀ ਹੈਗੀ ਠੰਡੀ ਆ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਤੇ ਹਰਪ੍ਰੀਤ ਭਾਜੀ, ਜਿੰਨੇ ਭਾਜ ਵੈੜ ਦੇ ਦੇਣੀ ਆ ਨਾ, ਤੇ ਦੁੱਧ ਵੇਖੋ ਮੱਝਾਂ ਵਰਗਾ ਚਿੱਟਾ ਦੁੱਧ ਆ।
ਸੰਘਣੇ ਦੁੱਧ ਵਾਲੀ ਆ। ਠੀਕ ਆ,
ਜਿੱਦਾਂ ਕਈ ਵੀਰ ਭਰਾਵਾਂ ਦੇ ਨਿਆਣੇ ਬੱਚੇ ਹੁੰਦੇ ਨਿੱਕੇ ਨਿੱਕੇ ਦੁੱਧ ਪੀਣ ਵਾਸਤੇ, ਇਹਦੇ ਛੋਟੇ ਭਾਜ ਲੈਣੀ, ਦੁੱਧ ਵੀ ਮੱਝਾਂ ਵਰਗਾ ਸੰਘਣਾ ਵੇਖੋ।
ਠੀਕ ਆ, ਲਿਆ ਜਾ ਫਿਰ।
ਤੇ ਭਾਅ ਇਹਦਾ ਵੀ ਕਰ ਦੇਣਾ ਉੜਦੀਆਂ ਵਾਲਾ ਹੀ।
ਠੀਕ ਆ।
ਹਾਂਜੀ ਵੀਰ ਜੀ, ਦੁੱਧ ਵੀਰ ਹੁਣ ਗਾਚਾ ਗੂਚਾ ਤੁਰ ਪਿਆ, ਚੰਗੀ ਕੋਈ ਸੇਵਾ ਕਰੂਗਾ ਨਾ
ਹਾਂਜੀ।
ਦੁੱਧ 8-9 ਕਿਲੋ ਪਾਈ ਹੋਊਗੀ।
ਫੇਰ ਦੁੱਧ 8-9 ਕਿਲੋ ਚਵਾਈ ਜਾਊਗੀ। ਆਪਾਂ ਜਿੰਨਾ ਹੈਗਾ ਮੌਕੇ ਤੇ ਓਨਾ ਦੱਸਾਂਗੇ, ਕਿਉਂਕਿ ਸਾਡੇ ਕੋਲ ਵੀ ਅੱਜ ਹੀ ਆਈ, ਉਹਨਾਂ ਨੇ ਸਾਨੂੰ 6 ਕਿਲੋ ਦੱਸਿਆ, ਆਪਾਂ 5 ਦੀ ਗਰੰਟੀ ਦੇਵਾਂਗੇ।
ਮੁੱਲ ਫਿਰ ਇਹਦਾ? ਇਹਦਾ ਮੁੱਲ
ਮੁੱਲ ਉੱਡਦੀਆਂ ਹੀ ਆ।
ਕਿੰਨਾ ਕੁ?
ਮੁੱਲ ਭਾਵੇਂ 24 ਕੋਈ 25 ਕਰਾਏ ਬੱਚੀ ਦੀ 24 25, ਪਰ ਤੁਹਾਨੂੰ ਪਤਾ ਤੇ ਫੱਗੀ ਫਾਰਮ ਤੇ ਇੰਨਾ ਰੇਟ ਨਹੀਂ ਹੁੰਦਾ।
ਅੱਛਾ,
ਇਹ 17,500 ਦੀ ਦੇ ਦਿਆਂਗੇ।
17.5 ਦੀ।
ਪੂਰੇ 17,000 ਰੁਪਏ ਭਾਜੀ ਦੇ ਦਾਂਗੇ,
ਹਾਂਜੀ।
ਹੋਰ ਕਰ ਦਈਏ ਮਾਨ?
ਨਹੀਂ, ਹੋਰ ਨਹੀਂ ਕਰਨਾ, ਬਿਲਕੁਲ ਨਹੀਂ, ਬਿਲਕੁਲ ਜਾਇਜ਼ ਆ।
500 ਕਰ ਦਈਏ ਹੋਰ, ਜਾਣ ਦੋ 16.5 ਦੀ।
16 ਹੀ ਦੇ ਦਾਂਗੇ ਵੀਰ ਜੀ। ਜੱਸ ਨੂੰ ਹੋਈ ਅੱਜ
ਠੀਕ ਹੈ,
ਹਾਂਜੀ।
ਸੰਗਰਾਂਦ ਵਾਲਾ ਦਿਨ, ਜਿਹੜੇ ਭਰਾ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲਿਆ ਅੱਜ।
ਹੋਰ ਨਾ ਵੀਰ ਕੋਈ ਘੱਟ ਵੱਧ ਆਂਦਾ ਰਹੇ,
ਠੀਕ ਹੈ, ਠੀਕ ਹੈ।
ਵੈੜੋ ਵੈੜ ਕਿੱਦਾਂ ਦੀ ਆ,
ਜਿਹਨੂੰ ਚੰਗੀ ਲੱਗੂ, ਜਿਹਨੂੰ ਚੰਗੀ ਲੱਗੂ ਤੇ ਲੈ ਲੈ, ਨਹੀਂ ਤੇ
ਆਹ ਤਾਜੀ ਸੂਈ ਜਾਪਦੀ ਜੇ।
ਇਹ ਅੱਜ ਹੀ ਸੂਈ ਆ ਵੀਰ ਜੀ, ਜੋਰ ਜਾਰ ਪਾ ਕੇ ਹਟੀ ਆ।
ਇਹ ਅੱਜ।
ਅੱਛਾ,
ਹਾਂਜੀ, ਝੁੰਗੀ ਵੈੜ ਆ।
ਨਿੱਕੇ ਨਿੱਕੇ ਜਿਹੇ ਸਿੰਗ ਆ।
ਹਾਂਜੀ ਹਾਂਜੀ।
ਅੱਜ ਹੀ ਸੂਈ ਆ।
ਹਾਂਜੀ।
ਵੀਰ ਜੀ, ਅੱਜ ਮੇਲੇ ਲੁੱਟਣ ਵਾਲੇ ਹੀ ਆ।
ਥੱਲਿਓਂ ਚੰਗੀ ਭਰ ਗਈ ਆ।
2-3 ਕਿਲੋ ਬੱਚੇ ਨਿਗਾਹ ਕੇ ਚੋ ਵੀ ਦਿੱਤੀ 2 ਕਿਲੋ। ਲੈ ਆਪਾਂ ਨੇ ਥਣ ਵਗਦੇ ਕਵਾਂਗੇ 2-2.5 ਕਿਲੋ ਤਾਂ ਚੋਈ ਆ।
ਬੱਚੇ ਨੇ ਚੰਗਾ ਕੇ ਕਹਿੰਦੇ ਵੀ 2-2.5 ਕਿਲੋ ਚੋਈ ਆ। ਬਾਕੀ ਇਹ ਆ ਵੀ ਹੈਗੀ ਜਰਸੀ ਜੀ ਆ।
ਬੰਨੀ ਅੰਕਲ।
ਕੋਈ ਕੋਈ
ਬਾਕੀ ਥਣ ਵੀ ਚੰਗਾ ਲੱਗਾ ਆ। ਆਹ ਦੇਖ ਸਕਦੇ ਹਵਾਨਾ ਇਹਦਾ।
ਦੇ ਜਾ ਭੋਲਾ ਲਿਆ ਫੜ ਕੇ।
ਤੇ ਬਾਕੀ ਇੱਧਰੋਂ ਆ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਪਸਮਾ ਕੇ ਥਣ ਵਧੀਆ ਤਿਆਰ ਕਰੂਗੀ।
ਬੱਚਾ ਦਿੱਤਾ ਇਹਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਉੜਦੀਆਂ ਹੀ ਆ।
ਮੁੱਲ ਤੇ ਇਹਦਾ ਵੀ ਉੜਦੀਆਂ ਵਾਲਾ ਮੁੱਲ ਇਹਦਾ ਕੋਈ 40 ਨਹੀਂ, ਕੋਈ 45 ਨਹੀਂ, ਜੱਸ ਨੂੰ 38,000 ਦੀ।
ਅੱਛਾ, 37 ਦੀ।
ਬਾਕੀ ਅੰਕਲ ਕੋ ਕਰਾਓ ਮਾਨਤਾਨ।
ਕਿੰਨੇ ਦੀ ਕਰ ਦਈਏ?
35, 32,000 ਦੀ ਦੇ ਦਿਆਂਗੇ।
ਅੱਛਾ, 32 ਦੀ ਦੇ ਦੇਣੀ ਆ।
ਆਹ ਮੁੰਡਾ ਤੇ 35 ਦਾ, ਚਲੋ 3,000 ਛੋਟ ਕਰ ਦਿਆਂਗੇ,
ਅੱਛਾ,
32 ਦੀ ਅੰਕਲ ਨੇ ਕਹਿਤਾ ਉੜਦੀਆਂ ਵਾਲਾ ਭਾਈ, ਤਾਜੀ ਸੂਈ ਵੈੜ ਦਿਖਾ ਦਿਓ ਜਰਸੀ।
32,000 ਦੇ ਦਿਆਂਗੇ। ਹਾਂਜੀ ਹਾਂਜੀ।
ਬੱਚਾ ਦਿੱਤਾ, 2-3 ਕਿਲੋ ਚੋਈ ਆ।
ਠੀਕ ਆ। ਬਾਕੀ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ।
ਦੁੱਧ 12 ਕਿਲੋ ਨਾਰਮਲ ਚੱਲੂਗੀ ਜੀ।
ਇੰਨਾ ਪਾਈ ਜਾਊਗੇ।
ਠੀਕ ਹੈ ਜੀ।
ਹਾਂਜੀ।
ਤੇ ਨਾ ਆ ਜਿਹੜੀ ਜੇ?
ਗਾੜੀ ਆ ਗਈ ਵੱਡੀ ਵੈੜ 17-18 ਕਿਲੋ ਵਾਲੀ, ਗੱਭਣਿਆ ਵੀਰ ਜੀ।
ਅੱਛਾ, ਗੱਭਣ ਹੈ ਕਿ ਸੂਈ ਜੇ? ਅੱਛਾ, ਗੱਭਣ ਆ।
ਹਾਂਜੀ, ਤੇ ਲੇਵਾ ਦੇਖ ਸਕਦੇ ਆ, ਲੈ ਚੰਗੀ ਤਿਆਰ ਹੋਊਗੀ, ਢਿੱਲਾਂ ਢੁੱਲਾਂ ਕਰਮਾਂ ਵਾਲੀ ਨੂੰ ਕਾਫੀ ਆ, ਗੁਲਾਬੀ ਥਣ ਲੱਗਾ ਵਾ, ਵੱਡੀ ਜਰਸੀ ਆ।
ਥੱਲਿਓਂ ਚੰਗੀ ਭਰਮੀ ਹੈ ਵੀ।
ਹਾਂ, ਚੱਲ ਠੀਕ ਹੈ, ਫਿਰ ਲਾਉਂਗਾ ਮੇਰਾ ਕੋਈ ਨਹੀਂ ਕਰ ਨਹੀਂ ਬਹਿ ਥੱਲੇ।
ਵੇਖੋ ਵੀਰ ਜੀ, ਠੰਡੀ ਇੰਨੀ ਗਿਆ। ਆਪਾਂ ਕਈ ਵੀਰ ਭਰਾ ਆਨਲਾਈਨ ਮੰਗਾਉਂਦੇ ਆ, ਆਪਾਂ ਇਹਦਾ ਵੀ ਸ਼ਹਿਦ ਦਿਖਾ ਦਿੰਨੇ ਆ। ਚਵਾਂ ਥਣਾਂ ਜੋ ਐਂ ਸ਼ਹਿਦ ਵਧੀਆ ਹੁੰਦੇ ਆ, ਵੇਖੋ।
ਠੀਕ ਹੈ,
ਐ ਵੇਖੋ ਚਵਾ ਜਿੱਦਾਂ ਉਂਗਲ ਉਂਗਲ ਮੋਟਾ ਰੂੰ ਹੁੰਦਾ, ਵੇਖੋ ਵੇਖੋ ਚਵਾ ਵੈੜ ਦਾ, ਵੇਖੋ ਜੀ। ਇਹ 17-18 ਕਿਲੋ ਵਾਲੀ ਵੈੜ ਹਰਪ੍ਰੀਤ ਭਾਜੀ ਨਿੱਕੇ ਜਿਹੇ ਭਾਅ 'ਚ ਦੇ ਦੇਣੀ, ਵੱਡੀ ਜਰਸੀ ਵੈੜ ਆ।
ਠੀਕ ਆ।
ਹਾਂਜੀ। ਆ ਕੋਈ ਵੀਰ ਆਖੇ ਨਾ ਦਾਗ, ਇਹ ਦਾਗ ਵੀਰ ਜੀ ਪਹਿਲੇ ਪੁਰਾਣੇ ਆ, ਪਹਿਲਾਂ ਦੱਸ ਦਾਂਗੇ,
ਇਹ ਸਾਫ਼ ਹੋਇਆ ਵਾ, ਸਾਰਾ ਸਾਫ਼ ਆ।
ਰੰਗ ਬਿਲਕੁਲ
ਇਹ ਪਹਿਲੇ ਪੁਰਾਣੇ ਆ।
ਇਹ ਆ ਵੀ ਰੰਗ ਹੀ ਇਹਦਾ ਇਹੋ ਜਿਹਾ ਹੋ ਗਿਆ ਵਾ ਹੁਣ।
ਸਾਫ਼ ਆ, ਰੰਗ ਹੀ ਇਦਾਂ ਦਾ।
ਹਾਂਜੀ
ਤੇ ਮੁੱਲ ਫਿਰ?
ਵੀਰ ਜੀ, ਜੇ ਦਾਗ ਦੁੱਗ ਨਾ ਹੁੰਦੇ ਤੇ ਵੱਛੀ ਦੇ ਸੀ 65,000 ਦੀ, ਪਰ ਹੁਣ ਚਲੋ ਦਾਗ ਦੁੱਗਿਆ, ਸਾਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦਾਂਗੇ।
ਹਾਂਜੀ, ਕਿੰਨੇ ਦੀ?
42,000 ਦੀ ਦੇ ਦਈਏ,
40 ਦੀ।
ਇਹ 40 ਦੇ ਦਿਆਂਗੇ।
ਦੇ ਦਾਂਗੇ ਵੀਰ ਜੀ, ਤੁਹਾਡੇ ਕਹਿਣ ਤੇ ਦੇ ਦਾਂਗੇ।
ਠੀਕ ਹੈ,
ਤਾਂ ਦਿੰਦਾ ਨਹੀਂ ਕੋਈ, ਦਿੰਦਾ ਨਹੀਂਗਾ।
17-18 ਕਿਲੋ ਵਾਲੀ ਕੋਈ ਦੰਦਾ ਨਹੀਂ, ਦਿਖਾ ਦਿਓ ਇੱਧਰ।
ਠੀਕ ਆ।
ਹਾਂਜੀ।
ਹਾਂਜੀ, ਹਲੇ ਹਫਤਾ ਖੰਡ ਖੜਦੀ ਆ।
ਤੇ ਆ ਜਿਹੜੀ ਜੇ?
ਗਾੜੀ ਆ ਗਿਆ ਛੋਟਾ ਭਾ ਉੜਦੀਆਂ ਵਾਲਾ।
ਅੱਛਾ,
ਇਹ ਸਰ ਪਾਰਕ ਆ ਗਈ ਆ ਜੀ, ਇਹ ਸਰ ਪਾਰਕ।
ਕਿਹੜੀ ਜੇ? ਇਹ ਕਿਹੜੀ ਹੁੰਦੀ ਜੇ?
ਇਹ ਵੀਰ ਦੇਸੀ ਵੈੜ ਆ, ਇਹਦਾ ਮੱਝਾਂ ਦੇ ਦੁੱਧ ਮੁਕਾਬਲਾ ਕਰਦਾ।
ਅੱਛਾ, ਸਾਰ ਪਾਰਕ ਜਿਹੜੀ ਨਵੀਂ ਬਰੀਡ ਕੱਢੀ ਆ ਵੀਰ ਜੀ ਉਹਨਾਂ ਨੇ।
ਇੱਕ ਹੀ ਦੇਖੀ ਆ, 10-12 ਦਿਨ ਖੜਦੀ ਹਲੇ, ਚੰਗੀ ਤਿਆਰ ਹੋ ਜੂਗੀ।
ਇਹ ਵੀਰ ਜੀ ਹਲੇ ਗਿੱਲੀ ਨਵਾਈ, ਕਿਤੇ ਰੰਗ ਸੁੱਕਦਾ ਤੁਹਾਨੂੰ ਦਿਖਾਉਣਾ, ਜਿੱਦਾਂ ਨੁਕਰੀ ਘੋੜੀ ਦਾ ਰੰਗ ਹੁੰਦਾ, ਇਦਾਂ ਦਾ ਲੂਆਂ ਦਾ ਵੈੜ ਦਾ।
ਬਾਕੀ ਇਹ ਆ ਵੀ ਕੱਦ ਇਹਦਾ ਹਿਸਾਬ ਦਾ ਹੀ ਆ, ਬਹੁਤਾ ਉੱਚਾ ਨਹੀਂ ਆ, ਛੋਟਾ ਕੱਦ ਆ। ਜਿਨ੍ਹਾਂ ਦੀ ਜਗ੍ਹਾ ਹਿਸਾਬ ਦੀ ਹੁੰਦੀ ਉਹਨਾਂ ਲਈ ਚੰਗੀ ਆ। ਇਹ ਆ ਵੀ ਦੁੱਧ ਇਹਨੇ ਜਿਹੜਾ ਵਾ ਕੱਢੀ ਜਾਣਾ ਇਹਨੇ ਵੀ ਚੰਗਾ।
ਦੁੱਧ ਇਹ ਵੀ 10 ਕਿਲੋ ਚਵਾਈ ਜਾਊਗੀ, 12 13 ਦਿਨ ਦੀ ਕੱਚੀ ਹੈ।
ਸੂਆ ਦੂਸਰਾ ਜੇ?
ਪਹਿਲਾ ਵੀਰ ਜੀ।
ਅੱਛਾ, ਪਹਿਲਾ।
ਹਾਂਜੀ।
ਥਣ ਇਹਦੇ ਵੀ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਥਣ।
ਥਣ ਚੰਗਾ ਲੱਗਾ ਇਹਨੂੰ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਹਰਪ੍ਰੀਤ ਭਾਜੀ ਉੜਦੀਆਂ ਵਾਲਾ ਹੀ, ਕੋਈ 40 ਨਹੀਂ, ਕੋਈ 35 ਨਹੀਂ, 32,000 ਦੀ ਜੱਸਨ ਹੋਈ।
ਅੱਛਾ, 32 ਦੀ, 30 ਦੀ।
ਬਾਕੀ ਅੰਕਲ ਕੋਈ ਛੋਟ ਛੱਪਾ ਕਰਾਓ।
ਚਲੋ 500 ਛੋਟ ਕਰ ਦਿਆਂਗੇ ਜੇ ਕੋਈ 30 ਲਊ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ
ਅੱਗੇ
ਗਾੜੀ ਆ ਗਈ ਆ ਵੀਰ ਜੀ, ਇੱਧਰ ਵੱਛੀ ਦਿਖਾਇਓ ਪਹਿਲਾਂ ਤੇ।
ਇਹ ਗਾਂ ਵਿਖਾਈਏ ਕਿ ਵੱਛੀ ਵਿਖਾਈਏ?
ਪਹਿਲਾਂ ਵੱਛੀ ਦਿਖਾਈਏ, ਗਾਂ ਫਿਰ ਦਿਖਾਵਾਂਗੇ।
ਠੀਕ ਹੈ, ਠੀਕ ਆ।
ਇਹ ਨਾ ਕੱਲ ਇੱਥੇ ਵੀਰ ਭਰਾ ਆਪਣੇ ਕੋ ਆ ਗਏ ਸੀ ਤੇ ਕਹਿੰਦੇ 15,000 ਦੀ ਨਿਰੀ ਵੱਛੀ ਦੇ ਦਿਓ।
ਅੱਛਾ,
ਮੈਂ ਅਸੀਂ ਗਾਂ ਕਿੱਦਾਂ ਵੇਚਣੀ, ਵੀਰਾਂ ਭਰਾਵਾਂ ਕਈਆਂ ਨੇ ਗਾਂ ਲੈਣੀ ਨਾਲ ਵੱਛੀ ਪਾਲਣੀ ਆ।
ਵੱਛੀ ਕਰਕੇ ਕਿਸੇ ਵੀਰ ਨੇ ਗਾਂ ਲੈਣੀ ਹੈ।
ਇਹ ਫਾਰਮ ਵਾਲੇ ਵੀਰ ਆਏ ਇੱਥੋਂ ਧਾਰੋਂ ਵਾਲੀਓ ਆਪਣੇ ਲਾਗੋਂ ਹੀ, ਕਹਿੰਦੇ 15,000 ਦੀ ਵੱਛੀ ਦੇ ਦਿਓ।
ਟੀਕਾ। ਅੱਛਾ, ਠੀਕ ਆ।
ਹਾਂਜੀ, ਚੰਗਾ ਟੀਕਾ ਭਰਾਇਆ ਤੇ ਵੱਛੀ ਵੇਖ ਲਓ ਕਿੱਦਾਂ ਦੀ ਆ, ਤੇ ਨਿੱਕੇ ਜਿਹੇ ਜੋੜਾ ਹੀ ਭਾਜ ਦੇ ਦੇਣਾ ਮਾਵਾਂ ਧੀਆਂ ਨਿੱਕੇ ਜਿਹੇ ਰੇਟ 'ਚ।
ਟੀਕਾ ਚੰਗਾ ਭਰਾਇਆ ਕਿਸੇ ਵੀਰ ਨੇ ਵੱਛੀ ਨੂੰ। ਅੱਛਾ, ਬਾਕੀ ਤਾਜ ਬਿਲਕੁਲ ਤਾਜੀ ਆ, ਨਾੜੂ ਜਿਹੜਾ ਨਾਲ ਹੀ ਆ।
ਹਾਂਜੀ ਹਾਂਜੀ, ਦੁੱਧ 9 ਕਿਲੋ ਹੀ ਆ, ਸੂਈ ਨਾਲ ਤੀਜਾ ਦਿਨ ਅੱਜ।
ਅੱਛਾ, ਤੀਸਰਾ ਦਿਨ ਸੂਈ ਨੂੰ ਤਾਂ 9 ਲੀਟਰ ਬੋਲਾ ਜਿਹੜਾ ਕਹਿੰਦੇ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਚ ਆਪਾਂ 15 ਕਿਲੋ ਪਾ ਦੂਗੀ।
ਚੰਗੀ ਕੋਈ ਵੀਰ ਸੇਵਾ ਕਰੂ 15 ਪਲੱਸ ਚੱਲੂਗੀ।
15 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਬਾਕੀ ਇਹ ਆ ਵੀ ਸੋਹਣੇ ਰੰਗ ਰੂਪ ਚ ਆ। ਹੁਣ ਅਜੇ ਟਾਈਮ ਅਜੇ ਕੋਈ 10-11 ਦੇ ਲਾਗੇ ਬੰਨੇ ਦਾ, 10 ਦੇ ਲਾਗੇ ਬੰਨੇ ਦਾ ਚਵਾਈ ਹੋਈ ਆ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦਾ ਅੰਦਾਜ਼ਾ ਲਾਵੇ।
ਹੋ ਹੋ ਗੱਲ
ਉੱਥੇ ਬੰਦ ਹੋ ਗਈ, ਡਰਦੀ ਆ। ਕੱਦ ਵੱਛੀ ਦਾ ਇਹਦਾ ਵੱਡਾ ਵਾ, ਸੋਹਣਾ ਥਣ ਲੱਗਾ, ਗੁਲਾਬੀ ਥਣ।
ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਵੈੜ ਆਪ ਵੀ ਸੋਹਣੀ ਆ ਤੇ ਮਗਰ ਵੱਛੀ ਵੀ ਸੋਹਣੀ ਆ।
3500 ਦਾ ਵੀਰਾਂ ਨੇ ਟੀਕਾ ਲਵਾਇਆ ਹੈ ਵੱਛੀ ਵਾਲਾ।
ਠੀਕ ਆ।
ਹਾਂਜੀ।
3500 ਦਾ ਕਹਿੰਦੇ ਟੀਕੇ ਭਰਾਇਆ ਸੀ ਗੱਲ। ਮੁੱਲ ਫਿਰ ਇਹਦਾ?
ਤੇ ਇੱਕ ਇਹ ਵੀ ਜੀ ਠੰਡੀ ਧੀਰੀ ਵੈੜ ਵੇਖੋ ਇੱਧਰ, ਚਵਾ ਇਹਦਾ ਵੀ ਦਿਖਾ ਦਈਏ, ਵੇਖੋ ਚਵਾ,
ਅੱਛਾ, ਗੁਲਾਬੀ ਰੰਗ ਦਾ ਥਣ ਇਹਦਾ।
ਚਵਾ ਲੈ ਬੱਚਾ ਲਾਇਆ ਹੋਰ ਉਂਗਲ ਉਂਗਲ ਮੋਟਾ ਥਣ ਬਣਾਉਂਦੀ ਏ। ਤੇ ਦੁੱਧ ਇਹਦਾ ਵੀ ਵੇਖ ਲਓ, ਭਾਵੇਂ ਅੱਜ ਆ ਫਿਰ ਦੁੱਧ ਚਿੱਟਾ ਆਇਆ ਮੱਝਾਂ ਵਰਗਾ ਦੁੱਧ, ਕਿਸੇ ਗਾਂ ਦਾ ਨਹੀਂ ਪੀਲਾ ਪੂਲਾ ਐ, ਚਿੱਟਾ ਦੁੱਧ ਵੇਖ ਲਓ।
ਠੀਕ ਹੈ, ਠੀਕ ਆ। ਇਹ ਕਿੰਨੇ ਦੀ ਦੇ ਦਈਏ ਫਿਰ?
ਵੱਛੀ ਦੀ ਹੈਗੀ 60-65 ਹਜ਼ਾਰ ਰੁਪਏ ਜੀ।
ਹਾਂਜੀ
ਥੋੜੀ ਲੱਸਾਂ ਪੰਦ ਕਰਕੇ ਜੋ ਸਾਨੂੰ ਬਹਾਨਾ ਮੇਰੀ ਬਹਾਨਾ ਦੇ ਦੇਣੀ ਆ।
ਹਾਂਜੀ,
ਹਾਂਜੀ, 55 ਦੇ ਦਈਏ।
ਬਾਕੀ ਤੁਸੀਂ ਕਰਾ ਲਓ ਮਾਨਤਾਨ, ਖੁੱਲਾ ਕਰ ਦਾਂਗੇ ਮਾਨਤਾਨ ਭੈਣ ਭਰਾ ਇਹਦਾ।
52 ਦੀ।
50 ਦੀ ਜੱਸ ਨੂੰ ਵੀ ਦੇਣੀ ਆ ਵੀ ਭਾਈ ਕੋ ਮਾਰਕੀਟ 'ਚ ਦਿੰਦਾ ਨਹੀਂ ਆ।
ਉਹ ਠੀਕ ਆ ਨਹੀਂ ਆ।
ਅੱਛਾ,
ਹਾਂਜੀ
50 ਚੋਂ ਵੀ 1000 ਦਾ ਮਾਨਤਾਨ ਕਰਾਂਗੇ, ਵੀਰ ਭਰਾ ਆਊ ਹੋਰ ਮਾਨਤਾਨ ਹੋਊਗਾ।
ਇਹ ਆ ਵੀ ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਹੈ।
ਵੀਰ ਜੀ 15-16 ਹਜ਼ਾਰ ਦੀ 20 ਦੀ ਵੱਛੀ ਆ ਮਗਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਚਲੋ ਅੱਜ ਨਹੀਂ ਹੁਣ ਤੁਹਾਨੂੰ ਪਸ਼ੂ ਦਿਖਾਉਣੇ ਆ।
ਤੇ ਚਾਰ ਵੱਛੀਆਂ ਵੀਰ ਜੀ ਆਪਣੀਆਂ ਵੱਡੀਆਂ ਆ ਰਹੀਆਂ, ਗੱਡੀ ਲੇਟ ਹੋ ਗਈ ਆ, ਤੁਸੀਂ ਥੋੜਾ ਟਾਈਮ ਨਾਲ ਆ ਗਏ ਜੇ।
ਹਾਂਜੀ,
ਤੇ ਕੋਈ ਵੀਰ WhatsApp ਤੇ ਮੈਸੇਜ ਕਰਦੇ ਆ, ਆਪਾਂ ਵੀਡੀਓ ਪਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ।